ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ public Samana news. Samana ਦੀ ਮਲਕਾਣਾ ਪਤੀ ਵਿਖੇ ਇੱਕ ਘਰ ਦੇ ਵਿੱਚ ਚੋਰਾਂ ਵੱਲੋਂ ਜਿਹੜਾ ਨਿਸ਼ਾਨਾ ਬਣਾਇਆ ਜਾਂਦਾ ਹੈ। ਨਗਦੀ ਲਗਭਗ ਉੱਥੇ ਜਿਹੜੀ ਹੈ 4 ਤੋਲੇ ਜਿਹੜਾ ਸੋਨਾ ਚੱਕਿਆ ਜਾਂਦਾ ਤੇ 10 ਤੋਲੇ ਜਿਹੜੀ ਹੈ ਚਾਂਦੀ ਜਿਹੜੀ ਹੈ ਚੋਰੀ ਕਰ ਲਈ ਜਾਂਦੀ ਹੈ। ਮਲਕਾਣਾ ਪਤੀ ਵਿਖੇ ਜਿਹੜੀ ਬੀਤੀ ਰਾਤ ਨੂੰ ਚੋਰਾਂ ਵੱਲੋਂ ਚੋਰੀ ਨੂੰ ਅੰਜਾਮ ਦਿੱਤਾ ਜਾਂਦਾ ਹੈ ਗੁਰਚਰਨ ਸਿੰਘ ਦੇ ਘਰ ਤੇ ਬਲਵਿੰਦਰ ਕੌਰ ਨੇ ਦੱਸਿਆ ਕਿ ਅਸੀਂ ਆਪਣੇ ਭਾਂਜੀ ਦੇ ਵਿਆਹ ਦੇ ਵਿੱਚ ਗਏ ਹੋਏ ਸੀ ਤੇ ਉੱਥੇ ਬਾਹਰੋਂ ਆ ਕੇ ਜਦੋਂ ਦੇਖਿਆ ਤਾਂ ਘਰ ਦੇ ਸਾਰੇ ਜਿੰਦਰੇ ਟੁੱਟੇ ਹੋਏ, ਤਾਂ ਅੰਦਰ ਜਾ ਕੇ ਦੇਖਿਆ ਤਾਂ ਅਲਮਾਰੀਆਂ ਦੇ ਵਿੱਚੋਂ ਤੇ ਜਿਹੜੇ ਬੈੱਡ ਤੱਕ ਵੀ ਉਹਨਾਂ ਨੇ ਨਹੀਂ ਛੱਡੇ ਤੇ ਜਿਹੜੇ ਪੁਰਾਣੇ ਪੇਟੀਆਂ ਸਨ ਉਹ ਵੀ ਜਿਹੜੀਆਂ ਚੋਰਾਂ ਵੱਲੋਂ ਪੱਟ ਦਿੱਤੀਆਂ ਗਈਆਂ ਤੇ ਕਾਫੀ ਉਹਨਾਂ ਦਾ ਜਿਹੜਾ ਨੁਕਸਾਨ ਹੋਇਆ ਤੇ ਨਗਦੀ ਲੈ ਗਏ। ਹੈਰਾਨੀ ਦੀ ਗੱਲ ਹੈ ਕਿ ਚਿੱਟੇ ਦਿਨ ਦੇ ਵਿੱਚ ਹੁਣ ਸ਼ਹਿਰ ਦੇ ਵਿੱਚ ਚੋਰੀਆਂ ਹੋ ਰਹੀਆਂ ਨੇ। ਲਗਭਗ ਕਾਫੀ ਪੁਲਿਸ ਨੂੰ ਜਿਹੜੀ ਉਹਨਾਂ ਨੇ ਸ਼ਿਕਾਇਤ ਕੀਤੀ ਹੈ ਤੇ ਹਾਲੇ ਤੱਕ ਜਿਹੜੀ ਹੈ ਨਾ ਤਾਂ ਕੋਈ ਆਸੇ-ਪਾਸੇ ਕੋਈ ਸੀਸੀਟੀਵੀ ਕੈਮਰੇ ਦੇ ਵਿੱਚ ਫੁਟੇਜ ਨਿਕਲ ਕੇ ਨਜ਼ਰ ਆਈ ਹੈ, ਪਰ ਹੈਰਾਨੀ ਦੀ ਗੱਲ ਹੈ ਕਿ ਚੋਰੀ ਦੀਆਂ ਵਾਰਦਾਤਾਂ ਲਗਭਗ ਦਿਨ ਜਿਹੜੀ ਦੇ ਵਿੱਚ ਹੁਣ ਵਾਪਰਦੀਆਂ ਜਾ ਰਹੀਆਂ। ਤਸਵੀਰਾਂ ਦੇਖ ਰਹੇ ਹੋ ਤੁਸੀਂ public Samana news ਦੇ ਪੇਜ ਤੋਂ ਲਗਾਤਾਰ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਿਹੜੇ ਦਿਨ ਨੇ ਹੁਣ ਲਗਭਗ ਜਿਹੜੇ ਨੇ ਇਹ ਹਾਲਾਤ ਬਣਦੇ ਵੀ ਨਜ਼ਰ ਜਾ ਰਹੇ ਨੇ। ਅਸੀਂ ਵੀ ਤੁਹਾਨੂੰ ਸੁਚੇਤ ਕਰਾਂਗੇ ਕਿ ਅਗਰ ਤੁਸੀਂ ਕਿਸੇ ਦੇ ਵਿਆਹ ਦੇ ਵਿੱਚ ਜਾਂਦੇ ਹੋ ਤਾਂ ਆਪਣਾ ਨਾਲ ਦੀ ਨਾਲ ਵਾਪਸ ਘਰੇ ਮੁੜਨ ਦੀ ਕੋਸ਼ਿਸ਼ ਕਰੋ, ਨਾ ਕਿ ਉੱਥੇ ਰਵੋ। ਇਹ ਨਾ ਹੋਵੇ ਪਿੱਛੋਂ ਆਂਦੇ ਹੋਏ ਕੱਲ ਅੱਜ ਇਹਨਾਂ ਨਾਲ ਬਣੀ ਹੈ, ਕੱਲ ਤੁਹਾਡੇ ਨਾਲ ਵੀ ਕਿਤੇ ਨਾ ਬਣ ਜਾਵੇ। ਦੇਖ ਸਕਦੇ ਹੋ ਕਿ ਕੀ ਹਾਲਾਤ ਨੇ ਜਿਹੜੇ ਘਰ ਦੇ ਵਿੱਚ ਬਣ ਗਏ ਨੇ। ਵਿਆਹ ਵਾਲੇ ਘਰ ਦੇ ਵਿੱਚ ਇਸ ਟਾਈਮ ਜਿਹੜਾ ਸਨਾਟਾ ਛਾਇਆ ਹੋਇਆ। ਪਰਿਵਾਰ ਦਾ ਕਹਿਣਾ ਸੀ ਕਿ ਅਸੀਂ ਪਾਈ ਪਾਈ ਜੋੜ ਕੇ ਜਿਹੜਾ ਪੈਸਾ ਇਕੱਠਾ ਕੀਤਾ ਤੇ ਸਾਨੂੰ ਹੁਣ ਅੱਜ ਇਹ ਦਿਨ ਦੇਖਣੇ ਪੈ ਰਹੇ ਨੇ।
ਗੁਰਚਰਨ ਸਿੰਘ।
ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, public Samana news.
ਗੁਰਚਰਨ ਸਿੰਘ ਜੀ, ਤੁਹਾਡਾ ਮਲਕਾਨਾ ਪੱਤੀ 'ਚ ਮਕਾਨ ਹੈ?
ਹਾਂਜੀ।
ਕਿਵੇਂ ਚੋਰੀ ਹੋ ਗਈ ਰਾਤ?
ਬਸ ਜੀ ਗਏ ਸੀ ਪਟਿਆਲੇ ਸ਼ਾਦੀ, ਅਸੀਂ ਰਾਤ ਉੱਥੇ ਰਹਿ ਗਏ ਬਸ ਜੀ।
ਹੂੰ।
ਜਦੋਂ ਆਏ ਆ ਕੇ ਵੇਖਿਆ ਤੇ ਬਲਕਿ ਸਾਰਾ ਕੁਝ,
ਸਾਰਾ ਕੁਝ ਤੋੜਾ ਤੋੜਤਾ।
ਹਾਂਜੀ ਹਾਂ, ਸਾਰਾ ਕੁਝ ਪੱਟ ਰੱਖਿਆ ਸੀ, ਅੰਦਰ ਅਲਮਾਰੀ
ਹੂੰ।
ਸਰ, ਇਹ ਤਾਂ ਮੈਂ ਹੁਣ ਕੱਪੜੇ ਸਮੇਟੇ ਆ ਸਾਰੇ ਆ ਬਿਲਕੁਲ।
ਤੋੜ ਰੱਖੀ ਹੈ, ਸਾਰਾ ਕੁਝ ਹਾਂਜੀ ਖਿਲਰ।
ਕੈਸ਼ ਕਿਉਂ ਰੱਖਿਆ ਸੀ ਘਰੇ ਤੁਸੀਂ ਫਿਰ ਇਹ?
ਇਹ ਜੀ
ਸਰ, ਉੱਪਰ ਮਕਾਨ ਬਣਾਉਣਾ ਸੀ ਅਸੀਂ, ਇਸ ਕਰਕੇ ਘਰ ਰੱਖ।
ਇੱਕ ਤੇ ਹਾਂਜੀ ਹਾਂ, ਅਤੇ ਨਾਲੇ ਫਿਰ ਇੱਕ ਇਹਨਾਂ ਨੂੰ ਦਿੱਕਤ ਆ ਰਹੀ ਹੈ, ਉਹ ਕੀ ਨਾਂ ਹੈ, ਉਹਦਾ ਆਪਰੇਸ਼ਨ ਵੀ ਕਰਾਉਣਾ ਸੀ।
ਸਰ, ਮੇਰੇ ਪਿੱਤੇ 'ਚ ਪੱਥਰੀਆਂ ਨੇ, ਅੱਖ 'ਚ ਵੀ ਦਿੱਕਤ ਹੈ, ਮੈਂ
ਅੱਛਾ,
ਹਾਂਜੀ, ਆਪਰੇਸ਼ਨ ਕਰਾਉਣਾ ਸੀ, ਉਹਦੇ ਕਰਕੇ।
ਆਪਰੇਸ਼ਨ ਕਰਵਾਉਣੇ ਸੀ।
ਤੁਹਾਡੀ ਕੋਈ ਸੁਣਵਾਈ ਹੋ ਰਹੀ? ਪੁਲਿਸ ਨੇ ਕਰਨੀ ਸੁਣਵਾਈ ਕਿ ਨਹੀਂ?
ਸਰ, ਗੇੜੇ ਤਾਂ ਮਾਰਦੇ
ਆ ਰਹੇ ਨੇ ਜੀ, ਆ ਤਾਂ ਰਹੇ ਨੇ, ਬਸ ਇਹੀ ਹੈ, ਆ ਤਾਂ ਰਹੇ ਨੇ ਜੀ।
ਬਲਵਿੰਦਰ ਕੌਰ ਜੀ।
ਬਲਵਿੰਦਰ ਕੌਰ ਜੀ, ਰਾਤ ਨੂੰ ਚੋਰੀ ਹੋਈ ਤੁਹਾਡੇ ਘਰੇ?
ਹਾਂਜੀ।
ਕਿ ਤੁਸੀਂ ਰਾਤ ਕਿੱਥੇ ਗਏ ਸੀ?
ਅਸੀਂ ਸਰ ਪਟਿਆਲੇ ਗਏ ਸੀ, ਮੇਰੀ ਭਾਣਜੀ ਦੀ ਮੈਰਿਜ ਸੀ।
ਹੂੰ
ਮੈਨੂੰ ਹੋ ਗਏ ਸੀ ਹਫ਼ਤਾ ਗਈ ਨੂੰ ਤੇ ਮੇਰੇ ਹਸਬੈਂਡ, ਮੇਰਾ ਬੇਟਾ ਪਰਸੋਂ ਸਵੇਰੇ ਗਏ ਆ ਘਰੋਂ।
ਹੂੰ। ਕੀ ਕੁਛ ਲੈ ਗਏ ਚੋਰ ਇੱਥੋਂ?
ਸਰ, 2.5 ਲੱਖ ਰੁਪਈਆ ਸੀਗਾ, 4 ਤੋਲੇ ਸੋਨਾ, 10 ਤੋਲੇ ਚਾਂਦੀ ਲੈ ਗਏ।
ਹੂੰ।
ਸਰ, ਮਕਾਨ ਦੇ ਕਾਗਜ਼ ਪਏ ਸੀ, ਉਹ ਵੀ ਲੈ ਗਏ ਆ।
ਮਕਾਨ ਦੇ ਕਾਗਜ਼ ਵੀ ਲੈ ਗਏ?
ਹਾਂਜੀ।
ਕੋਈ ਸੀਸੀਟੀਵੀ ਕੈਮਰੇ ਲੱਗੇ ਸੀ ਇੱਥੇ ਕਿਤੇ ਨਾਲ ਕਿਤੇ?
ਸਰ, ਇੱਥੇ ਨਾਲ ਕੈਮਰੇ ਨਹੀਂ ਹੈਗੇ, ਥੋੜ੍ਹੇ ਦੂਰ ਲੱਗੇ ਹੋਏ ਆ।
ਅੱਛਾ, ਉਰੇ ਕੋਈ ਨਹੀਂ ਹੈ ਨਾਲ।
ਹਾਂਜੀ।
ਲੋਕ ਬਾਹਰੋਂ ਲਾ ਕੇ ਗਏ ਸੀ?
ਹਾਂਜੀ ਸਰ, ਬਾਹਰੋਂ ਲੋਕ ਸੀ, ਇਹ ਸਾਰੇ ਕਮਰਿਆਂ ਨੂੰ ਲੋਕ ਸੀ, ਸਾਰੇ ਲੋਕ ਤੋੜਤੇ।
ਹੂੰ।
ਅਲਮਾਰੀ ਦੇ ਲੋਕ ਸਾਰੇ ਤੋੜਤੇ, ਬੈੱਡ ਤੋੜਤਾ।
ਤੁਸੀਂ ਕੰਪਲੇਂਟ ਕਰਾਤੀ?
ਹਾਂਜੀ ਸਰ, ਕੰਪਲੀਟ ਕਰਾਤੀ। ਰਾਤੀ ਵੀ ਪੁਲਿਸ ਆਈ ਸੀ, ਸਵੇਰੇ ਵੀ ਆਈ ਹੈ।